ਚਾਹਲ USA, ਇਹਨਾਂ ਨੇ ਕਹਿੰਦੇ 1,75,000 ਦਾ ਵੱਡਾ ਸਹਿਯੋਗ ਦਿੱਤਾ ਹੈ।
ਲੈ ਵੀ ਸ਼ਿਵ ਰਾਣਾ ਵੰਝ ਜੀ, 2 ਕੁ ਮਿੰਟ ਹੀ ਇੱਥੇ ਰੁਕ ਜਿਓ। ਆ ਆਇਆ ਰਾਣਾ ਵੰਝ ਚੁਗਾਵਾਂ ਰੂਪੋ ਵਾਲੀ ਦਾ। ਕਹਿੰਦੇ ਵੀ ਜਦੋਂ ਰਾਣਾ ਵੰਝ ਖੇਡਦਾ ਸੀਗਾ ਤੇ ਜਦੋਂ ਪਲੇਅਰਾਂ ਨੂੰ ਪਤਾ ਲੱਗ ਜਾਂਦਾ ਸੀ ਨਾ ਵੀ ਰਾਣਾ ਵੰਝ ਆ ਗਿਆ, ਤੇ ਖਰੇ ਖਰਿਆਂ ਨੂੰ ਬੁਖਾਰ ਚੜ੍ਹਦਾ ਰਿਹਾ। ਆਹ ਰੁਤਬਾ ਰਿਹਾ ਰਾਣੇ ਵੰਝ ਦਾ। ਇੱਕ ਵਾਰੀ ਕੋਈ ਵੀ ਹੱਥ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਐ, ਐਨੀਆਂ ਕੁ ਤਾੜੀਆਂ ਵੱਜਣੀਆਂ ਚਾਹੀਦੀਆਂ, ਐਨੀਆਂ ਕੁ ਤਾੜੀਆਂ ਵੱਜਣੀਆਂ ਚਾਹੀਦੀਆਂ ਵੀ ਇਲਾਕੇ 'ਚ ਪਤਾ ਲੱਗ ਜੇ ਵੀ ਅੱਜ ਕਾਲੇ ਕਿਆਂ 'ਚ ਰਾਣੇ ਵੰਝ ਦਾ ਸਨਮਾਨ ਹੋ ਰਿਹਾ, ਕਬੱਡੀ ਦੇ ਰੁਸਤਮ ਦਾ ਸਨਮਾਨ ਹੋ ਰਿਹਾ ਹੈ। ਅਸੀਂ ਬਣੇ ਹੋਏ ਰਾਹਾਂ ਤੇ ਚੱਲ ਰਹੇ ਹਾਂ। ਅੱਜ ਜਿੰਨੇ ਵੀ ਮੁੰਡੇ ਕਬੱਡੀ ਖੇਡਦੇ, ਅੱਜ ਕਿਸੇ ਨੂੰ ਲੱਖਾਂ ਮਿਲਦਾ ਹੈ, ਕਿਸੇ ਨੂੰ ਕਿੰਨੇ ਮਿਲਦੇ ਆ। ਗੋਪੀ ਫਰੰਦੀਪੁਰੀਏ ਨੂੰ ਰੂਬੀਕੌਨ ਮਿਲ ਗਈ, ਕਿੱਡੀ ਵੱਡੀ ਗੱਡੀ, ਹੋਰ ਵੱਡੇ ਮਾਣ ਸਨਮਾਨ। ਇਹਨਾਂ ਲੋਕਾਂ ਨੇ ਸਾਡੇ ਲਈ ਰਾਹ ਬਣਾਏ ਐ। ਬੇਸ਼ੱਕ ਉਦੋਂ ਇਨਾਮ ਘੱਟ ਸੀਗੇ ਰਾਣਾ ਵੰਝ ਜੀ, ਪਰ ਸਤਿਕਾਰ ਤੁਹਾਡਾ ਹਮੇਸ਼ਾ ਰਹੇਗਾ। ਇੱਕ ਵਾਰ ਫੇਰ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੀਏ, ਸਤਿਕਾਰ ਦਈਏ। ਕਬੱਡੀ ਦਾ ਲੈਜੈਂਡ, ਕਬੱਡੀ ਦਾ ਲੈਜੈਂਡ ਰਾਣਾ ਵੰਝ ਆਇਆ ਹੋਇਆ ਹੈ ਔਰ ਸਾਨੂੰ ਵੀ ਮਾਣ ਹੁੰਦਾ ਮੇਰੇ ਵੀਰੋ ਵੀ ਅਸੀਂ ਇਹਨਾਂ ਦੇ ਲਈ, ਇਹਨਾਂ ਦੀ ਜਿਹੜਾ ਮੇਰੇ ਵੀਰੋ ਆਮਦ ਤੇ ਬੋਲਦੇ ਹਾਂ। ਅਸੀਂ ਤੇ ਬੱਚੇ ਆਂ ਔਰ ਅਸੀਂ ਤੇ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਆਂ, ਪਰ ਜਿਹੜੇ ਇਹਨਾਂ ਦੇ ਮਾਰਕੇ ਮਾਰੇ ਹੋਏ ਆ, ਸਾਡੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਪਤਾ ਹੈ ਵੀ ਰਾਣਾ ਵੰਝ ਕਿਹੋ ਜਿਹਾ ਖਿਡਾਰੀ ਹੋਇਆ। ਸ਼ਿਵ।